ਹਲਕਾ ਰਾਜਪੁਰਾ ਭਾਰਤੀ ਜਨਤਾ ਪਾਰਟੀ ਦੇ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੇ ਜਨਮ ਦਿਨ ਮੌਕੇ ਸਾਬਕਾ ਕੇਂਦਰੀ ਰਾਜ ਮੰਤਰੀ ਮਹਾਰਾਣੀ ਪਰਨੀਤ ਕੌਰ ਨੇ ਸਮਾਗਮ ਵਿੱਚ ਸ਼ਿਰਕਤ ਕੀਤੀ ਹੈ। ਇਸ ਮੌਕੇ ਉਹਨਾਂ ਨੇ ਜਗਦੀਸ਼ ਕੁਮਾਰ ਜੱਗਾ ਨੂੰ ਆਸ਼ੀਰਵਾਦ ਦਿੰਦੇ ਹੋਏ ਕਿਹਾ ਕਿ ਪਰਮਾਤਮਾ ਕਰੇ ਇਹਨਾਂ ਦੀ ਉਮਰ 100 ਸਾਲ ਤੱਕ ਹੋਵੇ। ਉਹਨਾਂ ਨੇ ਅੱਗੇ 2027 ਦੀਆਂ ਚੋਣਾਂ ਬਾਰੇ ਦੱਸਿਆ ਕਿ ਜਗਦੀਸ਼ ਕੁਮਾਰ ਜੱਗਾ ਬਹੁਤ ਹੀ ਮਿਹਨਤੀ ਇਨਸਾਨ ਨੇ ਤੇ ਪਾਰਟੀ ਵਾਸਤੇ ਹਮੇਸ਼ਾ ਹੀ ਖੜੇ ਰਹਿੰਦੇ ਨੇ।
ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਦ ਤੱਕ ਮੇਰੀ ਜਾਨ ਹੈ, ਮੈਂ ਹਲਕਾ ਰਾਜਪੁਰਾ ਦੀ ਸੇਵਾ ਕਰਦਾ ਰਹੂੰਗਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿੰਨਾ ਮਰਜ਼ੀ ਤੁਹਾਡੇ ਕੋਲ ਜ਼ੋਰ ਲਾ ਲਓ।
ਜਗਦੀਸ਼ ਕੁਮਾਰ ਜੱਗਾ, ਜਗਦੀਸ਼ ਕੁਮਾਰ ਜੱਗਾ।
ਤੇ ਆਇਆ ਨਹੀਂ ਜੀ ਦਿੱਲੀ ਤੇ ਕੈਨੇਡਾ ਤੋਂ ਆਏ ਨੇ ਸਪੈਸ਼ਲ, ਇਹਨਾਂ ਵਾਸਤੇ ਜ਼ੋਰਦਾਰ ਤਾੜੀ। ਮੈਂ ਅੱਜ ਨਹੀਂ, ਆਪਣਾ ਜਨਮ ਦਿਨ ਪਹਿਲਾ ਨਹੀਂ ਹੈ, ਮੇਰੇ ਹਿਸਾਬ ਨਾਲ 15-20 ਸਾਲਾਂ ਤੋਂ ਮੈਂ ਆਪਣਾ ਜਨਮ ਦਿਨ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਮੇਰੇ ਵਰਗਾ ਖੁਸ਼ਕਿਸਮਤ ਬੰਦਾ ਪੂਰੇ ਹਿੰਦੁਸਤਾਨ ਵਿੱਚ ਨਹੀਂ, ਪੂਰੇ ਵਰਲਡ ਵਿੱਚ ਨਹੀਂ ਹੋਣਾ। ਕਿਉਂ? ਕਿਉਂਕਿ ਕਈ ਕਈ ਲੋਕਾਂ ਦੀ ਇੱਕ ਮਾਂ ਨਹੀਂ ਹੁੰਦੀ, ਮੇਰੇ ਉੱਤੇ ਹਜ਼ਾਰਾਂ ਮਾਵਾਂ ਦਾ ਆਸ਼ੀਰਵਾਦ ਹੈ। ਮੈਂ ਆਪਣੀ ਮਾਵਾਂ ਨਾਲ ਹੀ ਹਮੇਸ਼ਾ ਜਨਮ ਦਿਨ ਮਨਾਉਂਦਾ ਤੇ ਮੈਨੂੰ ਇਹ ਪਤਾ ਜਦੋਂ ਮੈਨੂੰ ਇਹ ਜਨਮ ਦਿਨ ਤੇ ਮੈਨੂੰ ਆਸ਼ੀਰਵਾਦ ਦੇ ਕੇ ਜਾਂਦੇ ਆ, ਮੇਰੇ 'ਚ ਜਿਹੜੀ ਐਨਰਜੀ ਹੈ, ਇਹਨਾਂ ਦੇ ਆਸ਼ੀਰਵਾਦ ਕਰਕੇ ਹੀ ਮੈਂ ਅੱਜ ਕਹਿ ਸਕਦਾ ਵੀ ਹਲਕਾ ਰਾਜਪੁਰਾ ਦੀ ਸੇਵਾ ਕਰ ਰਿਹਾ ਜਾਂ ਆਪਣੇ ਸਮਾਜ ਦੀ ਸੇਵਾ ਕਰ ਰਿਹਾ। ਮੈਂ ਹਲਕਾ ਰਾਜਪੁਰਾ ਦੇ ਲੋਕਾਂ ਦਾ ਜਾਂ ਇਹਨਾਂ ਮਾਵਾਂ ਦੇ ਆਸ਼ੀਰਵਾਦ ਕਰਕੇ ਮੈਂ ਸੇਵਾ ਕਰ ਰਿਹਾ। ਦੂਜੀ ਗੱਲ, ਮੈਂ ਮਹਾਰਾਣੀ ਸਾਹਿਬ ਤਕਰੀਬਨ 4-5 ਸਾਲਾਂ ਤੋਂ ਮੈਨੂੰ ਹਮੇਸ਼ਾ ਜਨਮ ਦਿਨ ਆਸ਼ੀਰਵਾਦ ਦੇਣ ਵਾਸਤੇ ਹਰ ਵਾਰ ਹਰ ਸਾਲ ਆਉਂਦੇ ਆ ਤੇ ਮੈਂ ਮਹਾਰਾਣੀ ਸਾਹਿਬ ਦਾ ਧੰਨਵਾਦ ਵੀ ਕਰਦਾ। ਮਹਾਰਾਣੀ ਸਾਹਿਬ ਦੀ ਤਬੀਅਤ ਥੋੜੀ ਖਰਾਬ ਹੀ ਸੀਗੀ ਤੇ ਪਰ ਮੈਨੂੰ ਇਹਨਾਂ ਨੇ ਕਿਹਾ ਵੀ ਮੈਂ ਤੇਰੇ ਜਨਮ ਦਿਨ ਤੇ ਜ਼ਰੂਰ ਆਵਾਂਗੀ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇੱਕ ਗੱਲ ਕਹਿ ਸਕਦਾ, ਹੁਣ ਮੈਂ ਆਪਣੇ ਜਨਮ ਦਿਨ ਤੇ ਅਨਾਉਂਸ ਵੀ ਕੀਤਾ ਸੀ ਲੋਕ ਭਲਾਈ ਟਰਸਟ ਵੱਲੋਂ ਹਰ ਮਹੀਨੇ ਫਿਰ ਅਸੀਂ ਜਿਹੜੀ ਹਜ਼ਾਰਾਂ ਮਾਵਾਂ ਨੂੰ ਪੈਨਸ਼ਨ ਪਹਿਲਾਂ ਦੇ ਵੀ ਰਹੇ ਹਾਂ ਤੇ ਦਿਆਂਗੇ ਤੇ ਅਸੀਂ ਬਹੁਤ ਹੀ ਜਲਦ ਸੁਵਿਧਾ ਸੈਂਟਰ ਵੀ ਖੋਲਾਂਗੇ। ਸੁਵਿਧਾ ਸੈਂਟਰ ਵਿੱਚ ਸਰਕਾਰਾਂ ਜਿੱਥੇ ਪੈਸੇ ਲੈਂਦੀਆਂ, ਅਸੀਂ ਬਿਲਕੁਲ ਮੁਫਤ ਕੰਮ ਕਰਾਂਗੇ ਤੇ ਪਿੰਡਾਂ ਵਾਸਤੇ ਅਸੀਂ ਵੈਨਾਂ ਚਲਾਵਾਂਗੇ ਸੁਵਿਧਾ ਸੈਂਟਰ, ਜਿਹੜੇ ਕਿ ਸਾਡੇ ਦਫ਼ਤਰ ਨਹੀਂ ਆ ਸਕਦੇ। ਤੇ ਜਿਵੇਂ ਪਹਿਲਾਂ ਹੀ ਚੱਲਦੀ ਸੀਗੀਆਂ ਸਕੀਮਾਂ, ਅਸੀਂ ਬਹੁਤ ਜਲਦ ਇਹ ਸਕੀਮਾਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਖਾਸ ਤੌਰ ਤੇ ਅਸੀਂ ਕਈ ਸਕੂਲਾਂ ਵਾਲਿਆਂ ਨੇ ਸਾਨੂੰ, ਸਰਕਾਰੀ ਸਕੂਲ ਵਾਲਿਆਂ ਤੋਂ ਇਹ ਪਤਾ ਲੱਗਿਆ ਵੀ ਬੱਚਿਆਂ ਵਾਸਤੇ ਸਰਕਾਰੀ ਸਕੂਲਾਂ 'ਚ ਪਾਣੀ ਪੀਣ ਵਾਸਤੇ ਵੀ ਪਾਣੀ ਨਹੀਂ ਹੈਗਾ ਤੇ ਜਿਹੜੇ ਸਰਕਾਰੀ ਸਕੂਲਾਂ 'ਚ ਪਿੰਡਾਂ 'ਚ ਪਾਣੀ ਪੀਣ ਦਾ ਪ੍ਰਬੰਧ ਨਹੀਂ ਹੋਏਗਾ, ਉਹ ਲੋਕ ਭਲਾਈ ਟਰਸਟ ਆਪਣੇ ਵੱਲੋਂ ਕਰਾਏਗੀ।
ਤੇ ਸਰ, ਹੋਰ ਕੀ ਆਉਣ ਵਾਲੇ ਦਿਨਾਂ ਵਿੱਚ ਲੋਕ ਭਲਾਈ ਟਰਸਟ ਵੱਲੋਂ ਕੁਝ ਕੰਮ ਬੰਦ ਸੀਗੇ ਜਿਹੜੇ ਤੁਸੀਂ ਅੱਜ ਸ਼ੁਰੂ ਕਰ ਦਿੱਤੇ ਹੈ?
ਹਾਂ।
ਤੇ ਇਹ ਕਦ ਤੋਂ ਸ਼ੁਰੂ ਹੋ ਜਾਣਗੇ?
ਇਹ ਨਵੇਂ ਸਾਲ ਤੋਂ ਸ਼ੁਰੂ ਕਰ ਦਾਂਗੇ, ਹੁਣ ਇਲੈਕਸ਼ਨ ਹੈ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੇ।
ਜੀ। ਤੇ ਅੱਜ ਜੋ ਮਹਾਰਾਣੀ ਸਾਹਿਬਾ ਨੇ ਆਸ਼ੀਰਵਾਦ ਦਿੱਤਾ ਕਿ 2027 ਵਿੱਚ ਫਸਟ ਨੰਬਰ ਤਾਂ ਸਰ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਮਹਾਰਾਣੀ ਸਾਹਿਬ ਨੇ ਬਸ ਆਸ਼ੀਰਵਾਦ ਦਿੱਤਾ, ਆਸ਼ੀਰਵਾਦ ਹੀ ਫਿਰ ਠੀਕ ਹੈ। ਸੇਵਾ ਕਰਾਂਗੇ, ਪਹਿਲਾਂ ਵੀ ਕਰ ਰਹੇ, ਹੁਣ ਵੀ ਕਰਦੇ।
Thank you.
Madam.
ਹਾਂਜੀ।
ਮੈਡਮ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਰਾਜਪੁਰਾ ਪਹੁੰਚੇ ਹੋ, ਜੋ ਹਲਕਾ ਇੰਚਾਰਜ ਨੇ ਜਗਦੀਸ਼ ਕੁਮਾਰ ਜੱਗਾ, ਉਹਨਾਂ ਦੇ ਜਨਮ ਦਿਨ ਤੇ, ਕੀ ਕਹਿਣਾ ਮੈਡਮ?
ਬਹੁਤ ਖੁਸ਼ੀ ਹੋਈ ਕਿ ਜੱਗਾ ਜੀ ਦੇ ਅੱਜ ਜਨਮ ਦਿਨ ਤੇ ਮੈਂ ਆਈ ਹਾਂ। ਪੂਰੇ 50 ਸਾਲ ਹੋ ਗਏ। ਰੱਬ ਇਹਨਾਂ ਨੂੰ ਹੋਰ ਲੰਬੀ ਆਯੂ ਬਖਸ਼ਣ ਔਰ ਜੋ ਇਹਨਾਂ ਦੀ ਸ਼ਕਤੀ ਹੈਗੀ ਹੈ ਸੇਵਾ ਦੀ, ਉਹ ਵਧਾਉਣ ਔਰ ਇਸ ਤਰ੍ਹਾਂ ਇਹ ਸਮਾਜ ਦੇ ਕੰਮ ਕਰਦੇ ਰਹਿਣ।
ਮੈਡਮ, 27 ਦੀ ਕਿੱਦਾਂ ਦੀ ਤਿਆਰੀ ਹੈਗੀ ਹੈ ਹੁਣ?
ਪੂਰੀ ਤਿਆਰੀ ਹੈ ਜੀ।
ਮੈਡਮ,
ਸ਼੍ਰੋਮਣੀ ਅਕਾਲੀ ਦਲ ਨਾਲ ਕਰਨਗੇ ਸਮਝੌਤਾ ਕਿ ਨਹੀਂ?
ਉਹ ਲੈਵਲ ਜਿਹੜਾ ਹੈ ਨਾ, ਸਾਡੀ ਹਾਈ ਕਮਾਂਡ ਹੀ ਬੈਠ ਕੇ ਕਰੂਗੀ।
ਮੈਡਮ।
ਸੌਰੀ?
आपकी असेसमेंट, आपका व्यू अकाली दल के साथ समझौते का, आप बड़े पुराने पॉलिटिशियन हो।
देखो, जो डिसीजन लिया जाएगा वो पार्टी के हक में ही जो जाएंगे।
अगर आपसे पार्टी पूछे, पंजाब से हो आप, आपसे पार्टी पूछे तो आपका क्या ओपिनियन है?
देखो, जे लाभ है तो ज़रूर करना चाहिए।
ਮੈਡਮ, ਕੈਪਟਨ ਸਾਹਿਬ ਵੀ ਮੈਦਾਨ 'ਚ ਉਤਰ ਗਏ ਹੈ, ਤਾਂ ਉਹਨਾਂ ਵੱਲੋਂ ਤੁਹਾਡੇ ਨਾਲ ਕੀ ਮੋਢੇ ਨਾਲ ਮੋਢਾ ਮਿਲਾ ਕੇ ਕਿੱਦਾਂ ਚੱਲ ਰਿਹਾ ਮੈਡਮ?
ਇੰਨੇ ਸਾਲ ਜਿਹੜਾ ਕੰਮ ਕੀਤਾ, ਉਸ ਤਰ੍ਹਾਂ ਹੀ ਚੱਲੂਗਾ ਅੱਗੇ।
ਨਹੀਂ ਮੈਡਮ, ਕਾਫੀ ਟਾਈਮ ਤੋਂ ਉਤਰੇ ਨਾ, ਤਾਂ ਕਰਕੇ ਪੁੱਛ ਰਹੇ ਮੈਡਮ।
ਦੇਖੋ, ਜਦ ਸਾਥ ਹੁੰਦਾ ਹੈ ਤਾਂ ਕੋਈ ਉਤਰੇ ਨਾ ਉਤਰੇ, ਜਦ ਟਾਈਮ ਆਂਦਾ ਉਹ ਇਕੱਠੇ ਹੀ ਚੱਲੀਦਾ।
ਜੀ, ਤੇ ਲੱਗਦਾ ਹੈ ਮੈਡਮ 2027 ਵਿੱਚ ਬੀਜੇਪੀ ਦੀ ਸੀਟ?
ਮੈਨੂੰ ਤਾਂ ਵਧੀਆ ਲੱਗ ਰਿਹਾ ਹੈ, ਦਿਨ ਪਰ ਦਿਨ ਪ੍ਰੋਗਰੈਸ ਹੋ ਰਹੀ ਹੈ। ਦੇਖੋ, ਬਿਲਕੁਲ ਗਰਾਸ ਰੂਟ ਤੋਂ ਸ਼ੁਰੂ ਕਰਨਾ ਪਿਆ। ਤੁਹਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਵਿਰੋਧਤਾ ਇੰਨੀ ਹੋਈ ਸੀ, ਉਹਦੇ ਬਾਵਜੂਦ ਫਿਰ ਵੀ ਬੀਜੇਪੀ ਖੜੀ ਰਹੀ ਔਰ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਅਸੀਂ ਕੰਮ ਕਰੀਏ ਔਰ ਲੋਕਾਂ ਨੂੰ ਨਾਲ ਜੋੜੀਏ।
ਦੋ ਇੰਨੀ ਵਿਰੋਧਤਾ ਸੀ ਪਿੰਡਾਂ ਦੇ ਵਿੱਚ, ਕਿਸਾਨਾਂ ਵੱਲੋਂ ਵੀ ਪੂਰਾ ਵਿਰੋਧ ਸੀ, ਲੇਕਿਨ ਫਿਰ ਵੀ ਜਗਦੀਸ਼ ਕੁਮਾਰ ਜੱਗਾ ਜੋ ਹੈ ਉਹ ਦੂਸਰੇ ਸਥਾਨ ਤੇ ਰਹੇ। ਹਾਲਾਂਕਿ ਹਰਾਣਾ ਬਹੁਤ ਮੁਸ਼ਕਿਲ ਸੀ, ਲੇਕਿਨ ਫਿਰ ਵੀ ਦੂਜੇ ਸਥਾਨ ਤੇ ਰਹੇ। ਤੇ ਆਉਣ ਵਾਲੇ ਚੋਣਾਂ ਨੂੰ ਕਿੱਦਾਂ ਦੇਖਦੇ ਹੋ ਮੈਡਮ?
ਇਹ ਮੈਂ ਦੇਖਦੀ ਹਾਂ ਕਿ ਆਉਣ ਵਾਲੇ ਚੋਣਾਂ 'ਚ ਇਹ ਪਹਿਲੇ ਸਥਾਨ ਤੇ ਪਹੁੰਚਣਗੇ।